ਇਹ ਖਬਰ ਬਸ।
ਔਰ ਬਹੁਤ ਸਾਰੇ ਲੋਕ ਉੱਥੇ ਛੇ ਮਹੀਨੇ ਤੱਕ ਸਟੇ ਕਰਦੇ ਸੀ, ਕਿਤੇ ਨਾ ਕਿਤੇ ਉਹਨਾਂ ਨੂੰ ਇਸ ਚੀਜ਼ 'ਚ ਪ੍ਰੋਬਲਮ ਲੱਗੀ। ਹੁਣ ਕੈਨੇਡੀਅਨ ਗਵਰਨਮੈਂਟ ਨੇ ਵਿਜ਼ਟਰ ਵੀਜ਼ਾ ਨੂੰ ਲੈ ਕੇ ਇਹ ਇਸ਼ੂ ਕੀਤਾ ਕਿ ਜਦੋਂ ਤੁਸੀਂ ਵੀਜ਼ਾ ਅਪਲਾਈ ਕਰੋਗੇ, ਡਿਪੈਂਡ ਕਰਦਾ ਵੀਜ਼ਾ ਆਫੀਸਰ ਤੇ, ਉਹ ਤੁਹਾਨੂੰ ਵਨ ਮੰਥ ਦਾ ਵੀਜ਼ਾ ਇਸ਼ੂ ਕਰਦਾ, ਥ੍ਰੀ ਮੰਥ ਦਾ ਜਾਂ ਸਿਕਸ ਮੰਥ ਦਾ। ਔਰ ਕੈਨੇਡੀਅਨ ਗਵਰਨਮੈਂਟ ਨੇ ਕਿਤੇ ਨਾ ਕਿਤੇ ਉਹੀ ਜਿਹੜੀ ਦੋ ਹਜ਼ਾਰ ਗਿਆਰਾਂ ਤੋਂ ਦੋ ਹਜ਼ਾਰ ਅਠਾਰਾਂ ਵਾਲੀ ਜਨਰਲ ਕੈਟਾਗਰੀ ਸੀ, ਸਿਰਫ ਉਹ ਰਹਿਣ ਦਿੱਤੀ, ਐਸ ਡੀ ਐਸ ਕੈਟਾਗਰੀ ਜਿਹੜੀ ਹੈਗੀ ਖਤਮ ਕਰ ਦਿੱਤੀ। ਐਸ ਡੀ ਐਸ ਕੈਟਾਗਰੀ ਖਤਮ ਕਰਨ ਨਾਲ ਕੀ ਬੈਨੀਫਿਟ ਹੋਣਗੇ? ਹੁਣ ਜਿਹੜਾ ਹੈਗਾ ਤੁਸੀਂ ਵਿਦਆਊਟ ਜੀ ਆਈ ਸੀ ਵੀ ਆਪਣਾ ਵੀਜ਼ਾ ਅਪਲਾਈ ਕਰ ਸਕਦੇ ਹੋ, ਤੁਸੀਂ ਆਪਣੇ ਫਾਈਨੈਂਸ਼ੀਅਲ ਡਾਕੂਮੈਂਟ ਦਿਖਾ ਸਕਦੇ ਹੋ ਔਰ ਤੁਸੀਂ ਫੰਡ ਦਿਖਾ ਸਕਦੇ ਹੋ। ਜਿੰਨਾ ਜੀ ਆਈ ਸੀ ਹੁੰਦਾ ਸੀ ਓਨਾ ਹੀ ਤੁਸੀਂ ਫੰਡ ਦਿਖਾ ਸਕਦੇ ਹੋ। ਟੋਟਲੀ ਨਿਊਜ਼ ਆ ਜਿਹੜੀ ਐਕਚੁਅਲ ਦੇ ਵਿੱਚ ਉਹਦੇ ਉਲਟ ਅੱਜ ਦੀ ਡੇਟ ਦੇ ਵਿੱਚ ਮਾਰਕੀਟ ਦੇ ਵਿੱਚ ਇਸ ਚੀਜ਼ ਨੂੰ ਦੇਖਿਆ ਜਾ ਰਿਹਾ ਕਿ ਕੈਨੇਡਾ ਨੇ ਸਟੂਡੈਂਟ ਵੀਜ਼ਾ ਬਿਲਕੁਲ ਬੰਦ ਕਰਤਾ। ਪਰ ਇਹ ਵੀ ਜਿਹੜੀ ਗੱਲ ਹੈਗੀ ਆ, ਇਹ ਬਿਲਕੁਲ ਗਲਤ ਹੈਗੀ ਆ। ਦੋ ਹਜ਼ਾਰ ਗਿਆਰਾਂ ਤੋਂ ਕੈਨੇਡਾ ਦੇ ਵਿੱਚ ਇੰਡੀਅਨ ਲੋਕ ਜਾ ਰਹੇ ਆ, ਖਾਸ ਕਰਕੇ ਸਾਡੇ ਪੰਜਾਬ ਰੀਜਨ ਦੇ ਬੱਚੇ, ਸਾਡੀ ਪਹਿਲੀ ਪ੍ਰੈਫਰੈਂਸ ਸੀ ਕੈਨੇਡਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਕੈਨੇਡਾ ਦੇ ਵੀਜ਼ਿਆਂ ਨੂੰ ਲੈ ਕੇ ਇੱਕ ਨਵਾਂ ਭੰਬਲ ਭੂਸਾ ਪਿਆ ਹੋਇਆ ਹੈ ਤੇ ਇਸ ਸਾਰੇ ਭੰਬਲ ਭੂਸੇ ਦੇ ਵਿੱਚ ਇੱਕ ਨਵੀਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਹੜੀ ਕਿ ਵੀਜ਼ਾ ਵੇਵ Faridkot ਦੇ ਐਮਡੀ ਸਰਦਾਰ ਸਿਮਰਨਜੀਤ ਸਿੰਘ ਭੁੱਲਰ ਨੇ ਦਿੱਤੀ ਹੈ। ਉਹਨਾਂ ਦੇ ਅਨੁਸਾਰ ਕੈਨੇਡਾ ਦੇ ਵੀਜ਼ਿਆਂ ਨੂੰ ਲੈ ਕੇ ਕੋਈ ਅਜਿਹੀ ਨੀਤੀ ਨਹੀਂ ਬਣੀ ਜਿਸ ਕਰਕੇ ਕਿਸੇ ਨੂੰ ਨੁਕਸਾਨ ਹੋ ਸਕੇ। ਅਸਲ ਦੇ ਵਿੱਚ ਉੱਥੇ ਜਿਹੜੀਆਂ ਚੋਣਾਂ ਹੋਣ ਵਾਲੀਆਂ, ਚੋਣਾਂ ਨੂੰ ਲੈ ਕੇ ਹਰ ਦੇਸ਼ ਆਪਣੇ ਵੋਟਰਾਂ ਦੀ ਗੱਲ ਕਰਦਾ ਤੇ ਇਸੇ ਕਰਕੇ ਹੀ ਸਾਰਾ ਇਹ ਤਾਣਾ ਬਾਣਾ ਬੁਣਿਆ ਜਾ ਰਿਹਾ। ਤੇ ਨਾਲ ਦੀ ਨਾਲ ਕੁਝ ਇਸ ਵੀਜ਼ਿਆਂ ਨੂੰ ਲੈ ਕੇ ਮੀਡੀਆ ਦੇ ਵਿੱਚ ਵੀ ਕੈਨੇਡਾ ਪ੍ਰਤੀ ਸਿਰਫ ਇੱਕ ਨੈਗੇਟਿਵਿਟੀ, ਨਾ ਪੱਖੀ ਰਵੱਈਆ ਹੀ ਪੇਸ਼ ਕੀਤਾ ਜਾ ਰਿਹਾ ਹੈ, ਜਦੋਂ ਕਿ ਅਸਲ ਸਥਿਤੀ ਕੁਝ ਹੋਰ ਹੈ। ਕੀ ਸਥਿਤੀ ਆ, ਵੀਜ਼ੇ ਕਿਵੇਂ ਲੱਗ ਰਹੇ ਆ, ਕਿੰਨੇ ਮਿਆਦ ਦੇ ਲੱਗ ਰਹੇ ਆ, ਕਿਉਂ ਘੱਟ ਲੱਗ ਰਹੇ ਆ, ਆਓ ਸਾਰਾ ਕੁਝ ਪੁੱਛਦੇ ਆ ਸਰਦਾਰ ਸਿਮਰਨਜੀਤ ਸਿੰਘ ਭੁੱਲਰ।
ਵੀਜ਼ਿਆਂ ਦੇ ਮਸਲੇ ਦੇ ਵਿੱਚ ਦੇਖੋ ਜੀ, ਘਟਿਆ ਕੁਛ ਨਹੀਂ ਹੈਗਾ। ਸਭ ਤੋਂ ਪਹਿਲਾਂ ਤਾਂ ਐਪਲੀਕੇਸ਼ਨ ਘਟ ਗਈ ਸੀ ਬਹੁਤ ਜ਼ਿਆਦਾ। ਐਪਲੀਕੇਸ਼ਨ ਘਟਣ ਦਾ ਰੀਜ਼ਨ ਸੀਗਾ ਕਿ ਕੁਛ ਕੰਟਰੀਜ਼ ਨੇ ਚੇਂਜਸ ਲੈ ਕੇ ਆਂਦੀਆਂ ਸੀ, ਜਿਹੜੀਆਂ ਚੇਂਜਸ ਜਿਹੜੀਆਂ ਸੀ ਕਿਤੇ ਨਾ ਕਿਤੇ ਉਹਨਾਂ ਚੇਂਜਸ ਦੇ ਨਾਲ ਲੋਕਾਂ ਦੇ ਵਿੱਚ ਘਬਰਾਹਟ ਪੈਦਾ ਹੋ ਗਈ। ਘਬਰਾਹਟ ਪੈਦਾ ਹੋਣ ਕਰਕੇ ਸਾਡੇ ਇੱਥੇ ਜਿਹੜੀਆਂ ਐਡਮਿਸ਼ਨਾਂ ਹੈਗੀਆਂ ਸੀ ਇੰਡੀਆ ਦੇ ਵਿੱਚ, ਉਹ ਬਹੁਤ ਜ਼ਿਆਦਾ ਵੱਧ ਗਈਆਂ, ਜਿਹਦੇ ਕਰਕੇ ਇਮੀਗ੍ਰੇਸ਼ਨ ਦਾ ਜਿਹੜਾ ਥੋੜ੍ਹਾ ਜਿਹਾ ਪ੍ਰੋਸੈਸ ਸੀਗਾ ਉਹ ਘਟਿਆ। ਬਟ ਘਟਣ ਤੋਂ ਬਾਅਦ ਮੇਨ ਜਿਹੜੀ ਨਿਊਜ਼ ਅੱਜ ਦੀ ਡੇਟ ਦੇ ਵਿੱਚ ਚੱਲ ਰਹੀ ਉਹ ਕੈਨੇਡਾ ਦੀ ਚੱਲ ਰਹੀ ਹੈ, ਜਿੱਥੇ ਕੈਨੇਡਾ ਨੂੰ ਬਹੁਤ ਨੈਗੇਟਿਵ ਤਰੀਕੇ ਨਾਲ ਦੇਖਿਆ ਜਾ ਰਿਹਾ ਕਿ ਬਹੁਤ ਸਾਰੇ ਨਿਊਜ਼ ਚੈਨਲ ਵੀ ਇਹ ਕਹਿ ਰਹੇ ਕਿ ਕੈਨੇਡਾ ਦਾ ਜਿਹੜਾ ਵੀਜ਼ਾ ਹੈਗਾ ਉਹਨਾਂ ਨੇ ਬੰਦ ਕਰਤਾ, ਪਰ ਇੱਦਾਂ ਦੀ ਬਿਲਕੁਲ ਗੱਲ ਨਹੀਂ ਹੈਗੀ। ਕੁਛ ਰੂਲ ਚੇਂਜ ਕੀਤੇ ਆ। ਜਦੋਂ ਕਿਸੇ ਕੋਲੇ ਪ੍ਰੋਪਰ ਇਨਫੋਰਮੇਸ਼ਨ ਨਹੀਂ ਹੁੰਦੀ, ਜਾਣਕਾਰੀ ਨਹੀਂ ਹੁੰਦੀ, ਜਾਂ ਉਹ ਕੈਨੇਡਾ ਦੀ ਕਿਸੇ ਇਮੀਗ੍ਰੇਸ਼ਨ ਸਾਈਟ 'ਤੇ ਜਾ ਕੇ ਪ੍ਰੋਪਰ ਰੂਲ ਰੈਗੂਲੇਸ਼ਨ ਨੂੰ ਨਹੀਂ ਪੜ੍ਹੇ ਬਿਨਾਂ ਨਿਊਜ਼ ਦੇ ਦਿੰਦੇ ਆ, ਤਾਂ ਉਹ ਕਿਤੇ ਨਾ ਕਿਤੇ ਲੋਕਾਂ ਦੇ ਦਿਲਾਂ ਦੇ ਵਿੱਚ ਡਰ ਪੈਦਾ ਕਰਦੀ ਆ।
ਮੇਨ ਜਿਹੜੀ ਚੀਜ਼ ਹੈਗੀ, ਉਹ ਹੈਗੇ ਕੈਨੇਡਾ ਦੇ ਇਲੈਕਸ਼ਨ, ਜਿਹੜੇ ਕੈਨੇਡਾ ਦੇ ਦੋ ਹਜ਼ਾਰ ਪੱਚੀ ਦੇ ਵਿੱਚ ਆਉਣ ਵਾਲੇ ਇਲੈਕਸ਼ਨ ਆ। ਜਦੋਂ ਸਾਡੀ ਵੀ ਕੰਟਰੀ ਦੇ ਵਿੱਚ ਇਲੈਕਸ਼ਨ ਆਉਂਦੇ ਕਿਤੇ ਨਾ ਕਿਤੇ ਔਰ ਬਹੁਤ ਸਾਰੇ ਵਾਅਦੇ ਕੀਤੇ ਜਾਂਦੇ ਲੋਕਲ ਵੋਟਰਾਂ ਦੇ ਨਾਲ, ਤੇ ਉਸੇ ਤਰ੍ਹਾਂ ਨਾਲ ਕੈਨੇਡਾ ਗਵਰਨਮੈਂਟ ਵੀ ਆਪਣੀ ਜਿਹੜੀ ਵੋਟ ਬੈਂਕ ਹੈਗੀ ਆ, ਉਹਨੂੰ ਸੇਫ ਰੱਖਣ ਦੇ ਲਈ ਬਹੁਤ ਸਾਰੇ ਰੂਲ ਰੈਗੂਲੇਸ਼ਨ ਚੇਂਜ ਕਰ ਰਹੀ ਆ। ਸਭ ਤੋਂ ਵੱਡਾ ਚੇਂਜ ਉਹਨਾਂ ਨੇ ਇਹ ਕੀਤਾ ਕਿ ਜਿਹੜਾ ਅਸੀਂ ਵਿਜ਼ਟਰ ਵੀਜ਼ੇ ਤੇ ਕੈਨੇਡਾ ਜਾਂਦੇ ਸੀਗੇ ਇੰਡੀਅਨ ਲੋਕ, ਉਹਨਾਂ ਨੂੰ ਓਨੇ ਟਾਈਮ ਦਾ ਵੀਜ਼ਾ ਮਿਲ ਜਾਂਦਾ ਸੀ ਜਿੰਨੇ ਟਾਈਮ ਦੀ ਉਹਨਾਂ ਦੀ ਪਾਸਪੋਰਟ ਦੀ ਵੈਲਿਡਿਟੀ ਹੁੰਦੀ ਸੀਗੀ। ਜੇ ਉਹਨਾਂ ਦੀ ਪਾਸਪੋਰਟ ਦੀ ਵੈਲਿਡਿਟੀ ਦਸ ਇਅਰ ਦੀ ਆ, ਤਾਂ ਪੂਰੇ ਦਸ ਸਾਲ ਦਾ ਵੀਜ਼ਾ ਮਿਲ ਜਾਂਦਾ ਸੀਗਾ। ਉਹ ਆਪਣਾ ਦਸ ਸਾਲ ਟਰੈਵਲ ਜਦੋਂ ਮਰਜ਼ੀ ਕਰ ਲੈਂਦੇ ਸੀਗੇ। ਉਹਨਾਂ ਨੂੰ ਸਿਰਫ ਏਅਰ ਟਿਕਟ ਲੈਣੀ ਪੈਂਦੀ ਸੀ, ਵੀਜ਼ਾ ਨਹੀਂ ਅਪਲਾਈ ਕਰਨਾ ਪੈਂਦਾ ਸੀਗਾ। ਔਰ ਬਹੁਤ ਸਾਰੇ ਲੋਕ ਉੱਥੇ ਛੇ ਮਹੀਨੇ ਤੱਕ ਸਟੇ ਕਰਦੇ ਸੀ। ਕਿਤੇ ਨਾ ਕਿਤੇ ਉਹਨਾਂ ਨੂੰ ਇਸ ਚੀਜ਼ 'ਚ ਪ੍ਰੋਬਲਮ ਲੱਗੀ। ਹੁਣ ਕੈਨੇਡੀਅਨ ਗਵਰਨਮੈਂਟ ਨੇ ਵਿਜ਼ਟਰ ਵੀਜ਼ਾ ਨੂੰ ਲੈ ਕੇ ਇਹ ਇਸ਼ੂ ਕੀਤਾ ਕਿ ਜਦੋਂ ਤੁਸੀਂ ਵੀਜ਼ਾ ਅਪਲਾਈ ਕਰੋਗੇ, ਡਿਪੈਂਡ ਕਰਦਾ ਵੀਜ਼ਾ ਆਫੀਸਰ ਤੇ, ਉਹ ਤੁਹਾਨੂੰ ਵਨ ਮੰਥ ਦਾ ਵੀਜ਼ਾ ਇਸ਼ੂ ਕਰਦਾ, ਥ੍ਰੀ ਮੰਥ ਦਾ ਜਾਂ ਸਿਕਸ ਮੰਥ ਦਾ। ਔਰ ਇਹ ਵੀ ਨਹੀਂ ਹੈਗਾ ਕਿ ਉਹ ਮਲਟੀਪਲ ਵੀਜ਼ਾ ਇਸ਼ੂ ਨਹੀਂ ਕਰਨਗੇ, ਉਹਨਾਂ ਦੀ ਮਰਜ਼ੀ ਹੈਗੀ, ਉਹ ਕਿਸੇ ਨੂੰ ਮਲਟੀਪਲ ਵੀਜ਼ਾ ਵੀ ਇਸ਼ੂ ਕਰ ਸਕਦੇ ਆ। ਔਰ ਵਾਰ-ਵਾਰ ਤੁਹਾਨੂੰ ਸਿਰਫ ਬਾਇਓਮੈਟ੍ਰਿਕ ਨਹੀਂ ਕਰਾਉਣੇ ਪੈਣਗੇ। ਜੇ ਤੁਹਾਨੂੰ ਵਾਰੀ-ਵਾਰੀ ਵੀਜ਼ਾ ਅਪਲਾਈ ਕਰਨਾ ਪੈਂਦਾ, ਸਿਰਫ ਐਮਬੈਸੀ ਫੀਸ ਦੇ ਕੇ ਸੌ ਡਾਲਰ ਤੁਸੀਂ ਆਪਣਾ ਦੁਬਾਰਾ ਵੀਜ਼ਾ ਅਪਲਾਈ ਕਰ ਸਕਦੇ ਆ। ਉਹਦੇ ਲਈ ਸਿਰਫ ਤੁਹਾਨੂੰ ਆਪਣੇ ਫਾਈਨੈਂਸ਼ੀਅਲ ਡਾਕੂਮੈਂਟ ਜਿਹੜੇ ਹੈਗੇ ਉਹ ਸਹੀ ਰੱਖਣੇ ਪੈਣਗੇ, ਆਪਣੀਆਂ I T R ਸਹੀ ਰੱਖਣੀਆਂ ਪੈਣਗੀਆਂ ਔਰ ਤੁਹਾਡੀ ਜਿਹੜੀ ਸਪਾਂਸਰਸ਼ਿਪ ਆ ਉਹ ਜੈਨੂਅਨ ਚਾਹੀਦੀ ਆ। ਫਿਰ ਤੁਹਾਨੂੰ ਵੀਜ਼ੇ ਦੇ ਵਿੱਚ, ਕੈਨੇਡਾ ਦੇ ਵਿਜ਼ਟਰ ਵੀਜ਼ੇ 'ਚ ਵੀ ਕੋਈ ਦਿੱਕਤ ਨਹੀਂ। ਔਰ ਦੂਸਰਾ ਅਪਡੇਟ ਹੈਗਾ ਸਟੂਡੈਂਟ ਵੀਜ਼ਾ ਨੂੰ ਲੈ ਕੇ, ਜਿਹੜਾ ਟੋਟਲੀ ਨਿਊਜ਼ ਆ ਜਿਹੜੀ ਐਕਚੁਅਲ ਦੇ ਵਿੱਚ ਉਹਦੇ ਉਲਟ ਅੱਜ ਦੀ ਡੇਟ ਦੇ ਵਿੱਚ ਮਾਰਕੀਟ ਦੇ ਵਿੱਚ ਇਸ ਚੀਜ਼ ਨੂੰ ਦੇਖਿਆ ਜਾ ਰਿਹਾ ਕਿ ਕੈਨੇਡਾ ਨੇ ਸਟੂਡੈਂਟ ਵੀਜ਼ਾ ਬਿਲਕੁਲ ਬੰਦ ਕਰਤਾ। ਪਰ ਇਹ ਵੀ ਜਿਹੜੀ ਗੱਲ ਹੈਗੀ ਆ, ਇਹ ਬਿਲਕੁਲ ਗਲਤ ਹੈਗੀ ਆ। ਦੋ ਹਜ਼ਾਰ ਗਿਆਰਾਂ ਤੋਂ ਕੈਨੇਡਾ ਦੇ ਵਿੱਚ ਇੰਡੀਅਨ ਲੋਕ ਜਾ ਰਹੇ ਆ, ਖਾਸ ਕਰਕੇ ਸਾਡੇ ਪੰਜਾਬ ਰੀਜਨ ਦੇ ਬੱਚੇ। ਸਾਡੀ ਪਹਿਲੀ ਪ੍ਰੈਫਰੈਂਸ ਸੀ ਕੈਨੇਡਾ ਔਰ ਕੈਨੇਡਾ ਜਾ ਰਹੇ ਸੀਗੇ। ਜਦੋਂ ਦੇ ਇਲੈਕਸ਼ਨ ਅਨਾਉਂਸ ਹੋਏ ਆ, ਬਹੁਤ ਸਾਰੀਆਂ ਨੈਗੇਟਿਵ ਨਿਊਜ਼ ਆਈਆਂ, ਕੰਮ ਨਹੀਂ ਮਿਲ ਰਿਹਾ ਜਾਂ ਉੱਥੇ ਕਿਸੇ ਤਰ੍ਹਾਂ ਦੀ ਪ੍ਰੋਬਲਮ ਆ। ਬਟ ਇਦਾਂ ਦੀ ਪ੍ਰੋਬਲਮ ਜ਼ਿਆਦਾਤਰ ਹੈ ਨਹੀਂ ਸੀਗੀ ਜਿਸ ਨਿਊਜ਼ ਨੂੰ ਦਿਖਾਇਆ ਜਾਂਦਾ ਸੀ। ਜਿਵੇਂ ਨੈਗੇਟਿਵ ਨਿਊਜ਼ ਹੁੰਦੀ ਆ, ਉਹਨੂੰ ਜ਼ਿਆਦਾ ਹਾਈਲਾਈਟ ਕਰਕੇ ਦਿਖਾਇਆ ਜਾਂਦਾ। ਬਹੁਤ ਸਾਰੇ ਬੱਚੇ ਉੱਥੇ ਜਾ ਕੇ ਵੈਲ ਸੈਟਲਡ ਵੀ ਹੈਗੇ ਆ, ਬਹੁਤ ਸਾਰੇ ਬੱਚੇ ਉੱਥੇ ਜਾ ਕੇ ਆਪਣੇ ਪੇਰੈਂਟਸ ਨੂੰ ਵੀ ਬੁਲਾ ਰਹੇ ਆ। ਹੁਣ ਜਿਹੜੀ ਮੇਨ ਨਿਊਜ਼ ਹੈਗੀ ਆ ਕਿ ਦੋ ਹਜ਼ਾਰ ਗਿਆਰਾਂ ਤੋਂ ਦੋ ਹਜ਼ਾਰ ਅਠਾਰਾਂ ਤੱਕ ਇੱਕ ਜਨਰਲ ਕੈਟਾਗਰੀ ਦੇ ਵਿੱਚ ਬੱਚਾ ਫਾਈਲ ਲਾਉਂਦਾ ਸੀਗਾ ਔਰ ਉਹਦਾ ਵੀਜ਼ਾ ਆ ਜਾਂਦਾ ਸੀ, ਥੋੜਾ ਟਾਈਮ ਜ਼ਿਆਦਾ ਜ਼ਰੂਰ ਲੱਗਦਾ ਸੀ। ਬਟ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਾ ਕੇ ਬਹੁਤ ਸਾਰੀ ਐਪਲੀਕੇਸ਼ਨ ਜਦੋਂ ਅਪਲਾਈ ਹੋਣ ਲੱਗੀ ਤੇ ਕੈਨੇਡੀਅਨ ਗਵਰਨਮੈਂਟ ਨੇ ਇੱਕ ਚੇਂਜ ਲੈ ਕੇ ਆਂਦਾ, ਡਾਇਰੈਕਟ ਸਟਰੀਮ ਲੈ ਕੇ ਆਂਦੀ ਹੈ, ਇੱਕ ਸਟੂ ਐਸ ਡੀ ਐਸ ਜਿਹਨੂੰ ਅਸੀਂ ਕਹਿੰਦੇ ਆ, ਉਹ ਲੈ ਕੇ ਆਂਦੀ। ਉਹਦੇ ਵਿੱਚ ਤੁਹਾਨੂੰ ਇੱਕ ਸਾਲ ਦਾ ਜੀ ਆਈ ਸੀ, ਮਤਲਬ ਤੁਸੀਂ ਜਿਹੜਾ ਪਹਿਲਾਂ ਛੇ ਤੋਂ ਸਾਢੇ ਛੇ ਲੱਖ ਜੀ ਆਈ ਸੀ ਭਰਦੇ ਸੀਗੇ ਔਰ ਤੁਹਾਡੇ ਛੇ ਈਚ ਬੈਂਡ ਆਈਲੈਟਸ ਦੇ ਵਿੱਚ ਔਰ ਤੁਹਾਡਾ ਮੈਡੀਕਲ ਔਰ ਤੁਹਾਡੇ ਫਾਈਨੈਂਸ਼ੀਅਲਸ ਡਾਕੂਮੈਂਟ ਤੇ ਇੱਕ ਸਾਲ ਦੀ ਟਿਊਸ਼ਨ ਫੀਸ ਦੇ ਨਾਲ ਤੁਸੀਂ ਉਹ ਕੈਟਾਗਰੀ ਦੇ ਵਿੱਚ ਵੀਜ਼ਾ ਅਪਲਾਈ ਕਰਦੇ ਸੀ। ਔਰ ਬਹੁਤ ਸਾਰੇ ਬੱਚਿਆਂ ਦਾ ਸੇਮ ਡੇ ਵੀਜ਼ਾ ਵੀ ਆ ਜਾਂਦਾ ਸੀ, ਬਾਇਓਮੈਟ੍ਰਿਕ ਤੋਂ ਅਗਲੇ ਦਿਨ ਵੀ ਵੀਜ਼ਾ ਆ ਜਾਂਦਾ ਸੀ ਔਰ ਜ਼ਿਆਦਾ ਤੋਂ ਜ਼ਿਆਦਾ ਵੀਹ ਦਿਨ ਦੇ ਵਿੱਚ ਵਿੱਚ ਤੁਹਾਡਾ ਵੀਜ਼ਾ ਇਸ਼ੂ ਹੋ ਜਾਂਦਾ ਸੀਗਾ।
ਇਹ ਜਿਹੜਾ ਪ੍ਰੋਗਰਾਮ ਸੀਗਾ, ਹੁਣ ਅੱਠ ਨਵੰਬਰ ਨੂੰ ਉਹਨਾਂ ਨੇ ਇਹ ਪ੍ਰੋਗਰਾਮ ਬੰਦ ਕਰ ਦਿੱਤਾ, ਕਿਉਂਕਿ ਜਿਹੜਾ ਦੇਖਣ ਵਿੱਚ ਇਹ ਆ ਰਿਹਾ, ਕੈਨੇਡਾ ਦੀਆਂ ਨੈਗੇਟਿਵ ਨਿਊਜ਼ ਕਰਕੇ ਕੈਨੇਡਾ ਐਮਬੈਸੀ ਕੋਲੇ ਸਟੂਡੈਂਟ ਵੀਜ਼ਾ ਦੀ ਜਿਹੜੀ ਐਪਲੀਕੇਸ਼ਨ ਸੀ, ਉਹ ਬਹੁਤ ਘੱਟ ਜਾ ਰਹੀ ਸੀਗੀ। ਔਰ ਕੈਨੇਡੀਅਨ ਗਵਰਨਮੈਂਟ ਨੇ ਕਿਤੇ ਨਾ ਕਿਤੇ ਉਹੀ ਜਿਹੜੀ ਦੋ ਹਜ਼ਾਰ ਗਿਆਰਾਂ ਤੋਂ ਦੋ ਹਜ਼ਾਰ ਅਠਾਰਾਂ ਵਾਲੀ ਜਨਰਲ ਕੈਟਾਗਰੀ ਸੀ, ਸਿਰਫ ਉਹ ਰਹਿਣ ਦਿੱਤੀ, ਐਸ ਡੀ ਐਸ ਕੈਟਾਗਰੀ ਜਿਹੜੀ ਹੈਗੀ ਖਤਮ ਕਰ ਦਿੱਤੀ। ਐਸ ਡੀ ਐਸ ਕੈਟਾਗਰੀ ਖਤਮ ਕਰਨ ਨਾਲ ਕੀ ਬੈਨੀਫਿਟ ਹੋਣਗੇ? ਹੁਣ ਜਿਹੜਾ ਹੈਗਾ ਤੁਸੀਂ ਵਿਦਆਊਟ ਜੀ ਆਈ ਸੀ ਵੀ ਆਪਣਾ ਵੀਜ਼ਾ ਅਪਲਾਈ ਕਰ ਸਕਦੇ ਹੋ, ਤੁਸੀਂ ਆਪਣੇ ਫਾਈਨੈਂਸ਼ੀਅਲ ਡਾਕੂਮੈਂਟ ਦਿਖਾ ਸਕਦੇ ਹੋ ਔਰ ਤੁਸੀਂ ਫੰਡ ਦਿਖਾ ਸਕਦੇ ਹੋ। ਜਿੰਨਾ ਜੀ ਆਈ ਸੀ ਹੁੰਦਾ ਸੀ, ਓਨਾ ਹੀ ਤੁਸੀਂ ਫੰਡ ਦਿਖਾ ਸਕਦੇ ਹੋ, ਜਿਹੜਾ ਕਿ ਹੁਣ ਜੀ ਆਈ ਸੀ ਵੀਹ ਹਜ਼ਾਰ ਅੱਠ ਸੌ ਡਾਲਰ ਹੋ ਗਿਆ ਸੀਗਾ, ਤਕਰੀਬਨ ਤਕਰੀਬਨ ਤੇਰਾਂ ਤੋਂ ਸਾਢੇ ਤੇਰਾਂ ਲੱਖ। ਉਹ ਤੁਸੀਂ ਫੰਡ ਦਿਖਾ ਸਕਦੇ ਹੋ। ਜੇ ਤੁਸੀਂ ਇੱਕ ਸਾਲ ਦੀ ਟਿਊਸ਼ਨ ਫੀਸ ਵੀ ਨਹੀਂ ਪੇ ਕਰ ਸਕਦੇ, ਛੇ ਮੰਥ ਦੀ ਟਿਊਸ਼ਨ ਫੀਸ ਵੀ ਪੇ ਕਰ ਸਕਦੇ ਹੋ, ਉਹਦੀ ਜਗ੍ਹਾ ਤੇ ਵੀ ਆਪਣੇ ਫੰਡ ਦਿਖਾ ਸਕਦੇ ਹੋ। ਆਪਣੇ ਫਾਈਨੈਂਸ਼ੀਅਲ ਡਾਕੂਮੈਂਟ, ਮੈਡੀਕਲ ਤੇ ਜਿਹੜੇ ਐਜੂਕੇਸ਼ਨਲ ਡਾਕੂਮੈਂਟ ਆ, ਉਹਦੇ ਆਧਾਰ ਤੇ ਜੇ ਤੁਸੀਂ ਵੀਜ਼ਾ ਅਪਲਾਈ ਕਰੋਗੇ। ਔਰ ਦੂਸਰੀ ਜਿਹੜੀ ਸਭ ਤੋਂ ਵੱਡੀ ਗੱਲ ਹੈਗੀ, ਉਹ ਹੁਣ ਛੇ ਈਚ ਜਾਂ ਸੱਠ ਪੀਟੀਈ ਦੇ ਸਕੋਰ ਦੀ ਵੀ ਰਿਕੁਆਇਰਮੈਂਟ ਜਿਹੜੀ ਕਿਤੇ ਨਾ ਕਿਤੇ ਉਹਨਾਂ ਨੇ ਨਹੀਂ ਮੰਗੀ ਨਾਨ ਐਸਡੀਐਸ ਕੈਟਾਗਰੀ ਦੇ ਵਿੱਚ। ਔਰ ਕਿਤੇ ਨਾ ਕਿਤੇ ਪੋਜ਼ਿਟਿਵ ਨਿਊਜ਼ ਹੈਗੀ ਆ, ਕੈਨੇਡੀਅਨ ਗਵਰਨਮੈਂਟ ਵੀ ਇਫੈਕਟ ਹੋ ਰਹੀ ਆ ਔਰ ਕੈਨੇਡਾ ਦੇ ਜਿਹੜੇ ਕਾਲਜ ਆ, ਉਹ ਵੀ ਕਿਤੇ ਨਾ ਕਿਤੇ ਬੈਂਕਰਪਟ ਵੱਲ ਨੂੰ ਤੁਰ ਰਹੇ ਸੀਗੇ, ਜਿਹਦੇ ਕਰਕੇ ਉਹਨਾਂ ਨੇ ਹੁਣ ਐਸਡੀਐਸ ਕੈਟਾਗਰੀ ਦੇ ਵਿੱਚ ਰਿਲੈਕਸੇਸ਼ਨ ਦੇ ਕੇ ਨਾਨ ਐਸਡੀਐਸ ਕੈਟਾਗਰੀ ਸ਼ੁਰੂ ਕਰਤੀ ਆ। ਉਹਦੇ ਵਿੱਚ ਸਟੂਡੈਂਟ ਨੂੰ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈਗੀ। ਕਿਸੇ ਵਧੀਆ ਕੰਸਲਟ ਐਜੂਕੇਸ਼ਨ ਕੰਸਲਟੈਂਟ ਤੋਂ ਆਪਣੀ ਪ੍ਰੋਫਾਈਲ ਦੀ ਅਸੈਸਮੈਂਟ ਕਰਾ ਕੇ ਜੇ ਤੁਸੀਂ ਆਪਣੀ ਐਪਲੀਕੇਸ਼ਨ ਲਵਾਓਗੇ, ਤਾਂ ਤੁਹਾਡਾ ਵੀਜ਼ੇ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਕੈਨੇਡਾ ਦੇ ਵਿੱਚ ਨਹੀਂ ਆਉਣ ਵਾਲੀ ਹੈਗੀ। ਔਰ ਬਹੁਤ ਸਾਰੇ ਲੋਕ ਉੱਥੇ ਛੇ